ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਹਿਲਾ ਯੁੱਧ ਲੜਿਆ ਸੀ ਤੇ ਇੱਥੇ ਇੱਕ ਦਰਖਤ ਆ ਜਾਮਣ ਦਾ, ਜੋ ਅੱਗੇ ਤੁਹਾਨੂੰ ਵੀਡੀਓ 'ਚ ਦੱਸੂਗਾ। ਗੁਰੂ ਜੀ ਨੇ ਆਪਣਾ ਘੋੜਾ ਉਹ ਦਰਖਤ ਨਾਲ ਬੰਨ੍ਹਦੇ ਸੀ ਜਾਮਣ ਦੇ ਨਾਲ, ਤੇ ਉਹ ਜਾਮਣ ਅੱਜ ਵੀ ਮੌਜੂਦ ਹੈ। ਤਕਰੀਬਨ 400 ਸਾਲ ਹੋ ਗਿਆ ਜੀ ਇਸ ਦਰਖਤ ਨੂੰ। ਬਾਕੀ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ। ਇਹ ਪਾਉਂਟਾ ਸਾਹਿਬ ਦੀ ਹੈ ਜੀ।